ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਝਾਂਜਰਾਂ ਵਾਲੀ। ਆਓ ਸੁਣਦੇ ਹਾਂ ਕਹਾਣੀ ਝਾਂਜਰਾਂ ਵਾਲੀ। ਗੱਲ ਕੋਈ 40 ਕੁ ਸਾਲ ਪੁਰਾਣੀ ਹੈ। ਸਾਡਾ ਘਰ ਸ਼ਹਿਰ ਤੋਂ ਬਾਹਰ-ਬਾਹਰ ਇੱਕ ਬਸਤੀ ਵਿੱਚ ਸੀ। ਇਸ ਬਸਤੀ ਵਿੱਚ ਵਿਰਲੇ-ਵਿਰਲੇ ਬਹੁਤ ਥੋੜ੍ਹੇ ਘਰ ਬਣੇ ਹੋਏ ਸਨ। ਸਾਡੇ ਘਰ ਦੇ ਮਗਰਲੇ ਪਾਸੇ ਕਾਫੀ ਪਲਾਟ ਖਾਲੀ ਪਏ ਸਨ, ਜਿਨ੍ਹਾਂ ਦੀ ਚਾਰ ਦੀਵਾਰੀ ਨਹੀਂ ਸੀ। ਸਾਡੇ ਘਰ ਦੇ ਖੱਬੇ ਪਾਸੇ ਇੱਕ ਚੱਕੀ ਲੱਗੀ ਹੋਈ ਸੀ, ਜਿਸ ਦੀ ਕੰਧ ਸਾਡੀ ਕੰਧ ਨਾਲ ਸਾਂਝੀ ਸੀ। ਚੱਕੀ ਦੇ ਨਾਲ ਵਾਲਾ ਪਲਾਟ ਖਾਲੀ ਸੀ ਤੇ ਪਲਾਟ ਦੇ ਨਾਲ ਗਲੀ ਜਾਂਦੀ ਸੀ। ਇਸ ਗਲੀ ਵਿੱਚ ਵੀ ਵਿਰਲੇ-ਵਿਰਲੇ ਘਰ ਬਣੇ ਹੋਏ ਸਨ। ਅਸੀਂ ਉਦੋਂ ਸ਼ਾਮ ਨੂੰ ਇਹਨਾਂ ਖਾਲੀ ਪਲਾਟਾਂ ਵਿੱਚ ਖੇਡਦੇ ਰਹਿੰਦੇ ਸੀ। ਘਰ ਦੇ ਨੇੜੇ ਲੱਕੜ ਵਾਲਾ ਆਰਾ ਹੋਣ ਕਾਰਨ ਇਸ ਖਾਲੀ ਜਗ੍ਹਾ ਤੇ ਵੱਡੀਆਂ-ਵੱਡੀਆਂ ਲੱਕੜਾਂ ਪਈਆਂ ਰਹਿੰਦੀਆਂ ਸਨ। ਅਸੀਂ ਉੱਥੇ ਕਦੇ ਫੜਨ ਫੜੀਕਾ ਖੇਡਦੇ, ਲੁਕਣ ਮੀਟੀ, ਬਾਂਦਰ ਕਿੱਲਾ ਤੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਖੇਡਾਂ ਖੇਡਦੇ ਰਹਿੰਦੇ ਸੀ। ਚੱਕੀ ਵਾਲਿਆਂ ਨੇ ਇੱਕ ਖੋਤਾ ਰੇਹੜੀ ਰੱਖੀ ਹੋਈ ਸੀ। ਜਦੋਂ ਬਿਹਾਰੀਆ ਵੱਖ-ਵੱਖ ਦੁਕਾਨਾਂ ਤੇ ਆਟਾ ਛੱਡ ਕੇ ਵਾਪਸ ਆ ਰਿਹਾ ਹੁੰਦਾ ਤਾਂ ਅਸੀਂ ਸਾਰੇ ਬੱਚੇ ਰੇਹੜੀ ਤੇ ਚੜ੍ਹ ਜਾਂਦੇ ਤੇ ਝੂਟੇ ਲੈਣ ਲੱਗ ਪੈਂਦੇ। ਉਸ ਸਮੇਂ ਉਸ ਰੇਹੜੀ ਦੇ ਝੂਟੇ ਹੀ ਸਾਨੂੰ ਕਾਰ ਦੇ ਝੂਟਿਆਂ ਦੇ ਬਰਾਬਰ ਲੱਗਦੇ ਸਨ। ਅਸੀਂ ਸਾਰੇ ਬੱਚੇ ਸ਼ਾਮ ਨੂੰ ਜਦੋਂ ਹਨੇਰਾ ਹੁੰਦਾ, ਉਦੋਂ ਅਸੀਂ ਆਪਣੇ-ਆਪਣੇ ਘਰਾਂ ਵਿੱਚ ਜਾ ਵੜਦੇ। ਉਸ ਸਮੇਂ ਸ਼ਾਇਦ ਜੂਨ ਦਾ ਮਹੀਨਾ ਸੀ। ਗਰਮੀ ਆਪਣੇ ਪੂਰੇ ਜ਼ੋਰਾਂ ਤੇ ਸੀ। ਕਾਲੇ ਕੱਛੇ ਵਾਲਿਆਂ ਦਾ ਦੌਰ ਚੱਲ ਰਿਹਾ ਸੀ। ਅਸੀਂ ਰੋਜ਼ ਖ਼ਬਰ ਸੁਣਦੇ ਕਿ ਕੱਲ੍ਹ ਰਾਤ ਕਾਲੇ ਕੱਛਿਆਂ ਵਾਲੇ ਫਲਾਨੇ ਦੇ ਘਰ ਵਿੱਚ ਵੜ ਗਏ। ਸਾਡੇ ਮਨਾਂ ਵਿੱਚ ਕਾਲੇ ਕੱਛੇ ਵਾਲਿਆਂ ਦੀ ਬੜੀ ਦਹਿਸ਼ਤ ਹੁੰਦੀ ਸੀ। ਇਹਨਾਂ ਬਾਰੇ ਬਹੁਤ ਅਫ਼ਵਾਹਾਂ ਫੈਲੀਆਂ ਹੋਈਆਂ ਸਨ। ਕੋਈ ਕਹਿੰਦਾ ਸੀ ਕਿ ਕਾਲੇ ਕੱਛਿਆਂ ਵਾਲਿਆਂ ਦੇ ਸਰੀਰ ਤੇ ਕਾਲਾ ਤੇਲ ਮਲਿਆ ਹੁੰਦਾ ਹੈ, ਤਾਂ ਜੋ ਛੇਤੀ ਕਿਤੇ ਉਹ ਕਿਸੇ ਦੇ ਹੱਥ ਨਾ ਆ ਸਕਣ। ਕੋਈ ਕਹਿੰਦਾ ਉਹਨਾਂ ਦੇ ਸਪਰਿੰਗਾਂ ਵਾਲੇ ਬੂਟ ਪਾਏ ਹੁੰਦੇ ਹਨ ਤੇ ਉਹ ਲੋੜ ਪੈਣ ਤੇ ਉੱਚੀਆਂ-ਉੱਚੀਆਂ ਛਾਲਾਂ ਮਾਰ ਕੇ ਭੱਜ ਜਾਂਦੇ ਹਨ। ਇਸ ਲਈ ਹੀ ਕਾਲੇ ਕੱਛੇ ਵਾਲੇ ਕਿਸੇ ਦੇ ਹੱਥ ਨਹੀਂ ਆਉਂਦੇ। ਉਦੋਂ ਗਰਮੀਆਂ ਦੇ ਦਿਨਾਂ ਵਿੱਚ ਅਸੀਂ ਘਰ ਦੇ ਵਿਹੜੇ ਵਿੱਚ ਸੌਂਦੇ ਹੁੰਦੇ ਸੀ। ਕਾਲੇ ਕੱਛੇ ਵਾਲਿਆਂ ਬਾਰੇ ਸੋਚ-ਸੋਚ ਕੇ ਮੈਨੂੰ ਰਾਤ ਨੂੰ ਨੀਂਦਰ ਨਾ ਆਉਂਦੀ। ਇਹਨਾਂ ਦਿਨਾਂ ਵਿੱਚ ਹੀ ਇੱਕ ਨਵੀਂ ਗੱਲ ਬਸਤੀ ਵਿੱਚ ਫੈਲ ਗਈ ਸੀ। ਸਾਡੇ ਘਰ ਨਾਲ ਚੱਕੀ ਦੇ ਪਰਲੇ ਪਾਸੇ ਖਾਲੀ ਪਲਾਟ ਦੇ ਨਾਲ ਜੋ ਗਲੀ ਸੀ, ਇਸ ਗਲੀ ਵਿੱਚ ਰਹਿਣ ਵਾਲਾ ਜੈਲਾ ਰਾਤ ਨੂੰ ਲੰਘ ਰਿਹਾ ਸੀ ਤਾਂ ਉਸ ਨੂੰ ਝਾਂਜਰਾਂ ਛਣਕਣ ਦੀ ਆਵਾਜ਼ ਸੁਣਾਈ ਦਿੱਤੀ। ਉਸਨੇ ਬਸਤੀ ਦੇ ਲੋਕਾਂ ਨੂੰ ਦੱਸਿਆ ਕਿ ਆਵਾਜ਼ ਸੁਣ ਕੇ ਉਸ ਦਾ ਤਰਾਹ ਹੀ ਨਿਕਲ ਗਿਆ ਸੀ ਤੇ ਉਹ ਭੱਜ ਕੇ ਆਪਣੇ ਘਰ ਵੜ ਗਿਆ ਸੀ। ਗਲੀ ਵਿੱਚ ਸਟਰੀਟ ਲਾਈਟਾਂ ਨਹੀਂ ਲੱਗੀਆਂ ਹੋਈਆਂ ਸਨ ਤੇ ਗਲੀ ਦੇ ਨਾਲ ਖਾਲੀ ਪਲਾਟਾਂ ਵਿੱਚ ਵੱਡੀਆਂ-ਵੱਡੀਆਂ ਲੱਕੜਾਂ ਪਈਆਂ ਰਹਿੰਦੀਆਂ ਸਨ, ਜੋ ਦ੍ਰਿਸ਼ ਨੂੰ ਹੋਰ ਵੀ ਡਰਾਉਣਾ ਬਣਾ ਦਿੰਦੀਆਂ ਸਨ।
ਇਹ ਗੱਲ ਸਾਰੀ ਬਸਤੀ ਵਿੱਚ ਅੱਗ ਵਾਂਗ ਫੈਲ ਗਈ। ਹਰ ਕੋਈ ਰਾਤ ਨੂੰ ਉਸ ਗਲੀ ਵਿੱਚ ਲੰਘਣੋਂ ਡਰਨ ਲੱਗਾ ਸੀ। ਇਸ ਤੋਂ ਬਾਅਦ ਰਾਤ ਨੂੰ ਗਲੀ ਦੇ ਕਈ ਹੋਰ ਲੋਕਾਂ ਨੂੰ ਵੀ ਇਹ ਆਵਾਜ਼ ਸੁਣਾਈ ਦਿੱਤੀ ਸੀ। ਉਹਨਾਂ ਦੇ ਦੱਸਣ ਮੁਤਾਬਿਕ ਇਹ ਆਵਾਜ਼ ਕਦੇ-ਕਦੇ ਸੁਣਾਈ ਦਿੰਦੀ ਸੀ। ਬਸਤੀ ਵਿੱਚ ਅਫਵਾਹਾਂ ਫੈਲਣ ਲੱਗ ਪਈਆਂ ਸਨ ਕਿ ਸ਼ਾਇਦ ਇਹ ਨਿੰਮੋ ਦੀ ਆਤਮਾ ਹੋਵੇਗੀ। ਨਿੰਮੋ ਬਾਰੇ ਸਾਨੂੰ ਪਤਾ ਲੱਗਿਆ ਕਿ 10 ਕੁ ਸਾਲ ਪਹਿਲਾਂ ਉਹ ਗਲੀ ਵਿੱਚ ਰਹਿਣ ਵਾਲੇ ਸ਼ਿੰਦੇ ਦੀ ਵਹੁਟੀ ਬਣ ਕੇ ਉਸ ਦੇ ਘਰ ਆਈ ਸੀ। ਉਹ ਬਹੁਤ ਸੱਜ-ਧੱਜ ਕੇ ਤਿਆਰ ਹੋ ਕੇ ਰਿਹਾ ਕਰਦੀ ਸੀ। ਉਹ ਜਦੋਂ ਵੀ ਗਲੀ ਵਿੱਚੋਂ ਲੰਘਦੀ ਹੁੰਦੀ ਸੀ ਤਾਂ ਉਸ ਦੀਆਂ ਝਾਂਜਰਾਂ ਦੀ ਆਵਾਜ਼ ਦੂਰ ਤੱਕ ਸੁਣਾਈ ਦਿੰਦੀ ਹੁੰਦੀ ਸੀ। ਬਸਤੀ ਵਿੱਚ ਸਾਰੇ ਉਸ ਨੂੰ ਝਾਂਜਰਾਂ ਵਾਲੀ ਦੇ ਨਾਂ ਤੋਂ ਹੀ ਜਾਣਨ ਲੱਗ ਪਏ ਸਨ। ਫਿਰ ਅਚਾਨਕ ਇੱਕ ਰਾਤ ਨੂੰ ਗਲੀ ਦੇ ਨਾਲ ਪਲਾਟ, ਜਿਸ ਵਿੱਚ ਹੁਣ ਲੱਕੜਾਂ ਪਈਆਂ ਰਹਿੰਦੀਆਂ ਹਨ, ਉੱਥੇ ਨਿੰਮੋ ਦੀ ਲਾਸ਼ ਮਿਲੀ ਸੀ। ਉਸ ਦਾ ਕਿਸੇ ਨੇ ਕਤਲ ਕਰ ਦਿੱਤਾ ਸੀ। ਪੁਲਿਸ ਦੀ ਕਾਫੀ ਛਾਣਬੀਣ ਤੋਂ ਬਾਅਦ ਇਹ ਵੀ ਪਤਾ ਨਾ ਲੱਗ ਸਕਿਆ ਕਿ ਨਿੰਮੋ ਦਾ ਕਤਲ ਕਿਸ ਨੇ ਕਰ ਦਿੱਤਾ ਸੀ। ਇਹ ਕਤਲ ਅੱਜ ਤੱਕ ਭੇਦ ਬਣਿਆ ਹੋਇਆ ਸੀ। ਹੁਣ ਸਾਰੇ ਇਹੀ ਸੋਚ ਰਹੇ ਸਨ ਕਿ ਨਿੰਮੋ ਦੀ ਆਤਮਾ ਨੂੰ ਅੱਜ ਤੱਕ ਮੁਕਤੀ ਨਹੀਂ ਮਿਲੀ ਤੇ ਉਸ ਦੀ ਆਤਮਾ ਅੱਜ ਵੀ ਭਟਕ ਰਹੀ ਹੈ। ਮੈਨੂੰ ਇਸ ਬਾਰੇ ਸੋਚ-ਸੋਚ ਕੇ ਹੀ ਡਰ ਲੱਗਣ ਲੱਗ ਪਿਆ ਸੀ। ਅਸੀਂ ਸਾਰੇ ਬੱਚੇ ਦਿਨ ਵੇਲੇ ਵੀ ਲੱਕੜਾਂ ਵਾਲੇ ਪਲਾਟ ਵਿੱਚ ਖੇਡਣੋਂ ਡਰਨ ਲੱਗ ਪਏ ਸੀ। ਸਾਡੀ ਬਸਤੀ ਦੇ ਲੋਕਾਂ ਦਾ ਧਿਆਨ ਕਾਲੇ ਕੱਛੇ ਵਾਲਿਆਂ ਤੋਂ ਹਟ ਕੇ ਇਸ ਝਾਂਜਰਾਂ ਵਾਲੀ ਪਾਸੇ ਹੋ ਗਿਆ ਸੀ। ਪੂਰੀ ਬਸਤੀ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ। ਹਰ ਰੋਜ਼ ਨਵੇਂ ਕਿੱਸੇ ਸੁਣਨ ਨੂੰ ਮਿਲ ਰਹੇ ਸਨ। ਕਈ ਤਾਂ ਸਲਾਹਾਂ ਦੇ ਰਹੇ ਸਨ, ਕਿਸੇ ਸਿਆਣੇ ਨੂੰ ਬੁਲਾਇਆ ਜਾਵੇ ਤੇ ਨਿੰਮੋ ਦਾ ਉਧਾਰ ਕਰਵਾਇਆ ਜਾਵੇ ਤਾਂ ਜੋ ਉਸ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਫਿਰ ਸਾਡੇ ਗੁਆਂਢ ਰਹਿੰਦੇ ਹਰਨੇਕ ਸਿੰਘ ਨੇ ਇਹ ਗੱਲ ਆਪਣੇ ਇੱਕ ਮਿੱਤਰ ਅਵਤਾਰ ਸਿੰਘ ਨਾਲ ਸਾਂਝੀ ਕੀਤੀ। ਅਵਤਾਰ ਸਿੰਘ ਇੱਕ ਤਰਕਸ਼ੀਲ ਸੁਸਾਇਟੀ ਦਾ ਮੈਂਬਰ ਸੀ। ਉਹ ਆਪਣੀ ਸੂਝ-ਬੂਝ ਨਾਲ ਅਜਿਹੇ ਭੂਤ-ਪ੍ਰੇਤਾਂ ਵਾਲੇ ਕੇਸ ਪਹਿਲਾਂ ਕਈ ਵਾਰ ਸੁਲਝਾ ਚੁੱਕਾ ਸੀ, ਜਿਵੇਂ ਕਿਸੇ ਦੀ ਨੂੰਹ ਜਾਂ ਪੁੱਤ ਵਿੱਚ ਭੂਤ ਆ ਜਾਣਾ। ਉਹ ਜਾਣਦਾ ਸੀ ਅਜਿਹਾ ਸਭ ਲੋਕ ਜਾਂ ਤਾਂ ਮਾਨਸਿਕ ਤੌਰ 'ਤੇ ਬਿਮਾਰ ਹੁੰਦੇ ਹਨ ਜਾਂ ਆਪਣੀ ਕੋਈ ਗੱਲ ਮਨਵਾਉਣ ਲਈ ਅਜਿਹੇ ਕੰਮ ਕਰਦੇ ਹਨ। ਅਵਤਾਰ ਸਿੰਘ ਸ਼ਾਮ ਨੂੰ ਗਲੀ ਦੇ ਲੋਕਾਂ ਕੋਲ ਆਇਆ ਤੇ ਸਮਝਾਇਆ ਕਿ ਭੂਤ-ਪ੍ਰੇਤ, ਆਤਮਾਵਾਂ ਸਭ ਮਨ ਦਾ ਵਹਿਮ ਹੁੰਦੀਆਂ ਹਨ। ਇਸ ਦੁਨੀਆ 'ਤੇ ਅਜਿਹਾ ਕੁਝ ਨਹੀਂ ਹੁੰਦਾ। ਉਸ ਦੀਆਂ ਗੱਲਾਂ ਸੁਣ ਕੇ ਲੋਕਾਂ ਨੂੰ ਕੁਝ ਰਾਹਤ ਮਹਿਸੂਸ ਹੋਈ। ਦੋ ਕੁ ਦਿਨ ਠੀਕ ਚੱਲਿਆ। ਉਸ ਤੋਂ ਬਾਅਦ ਫਿਰ ਉਹੀ ਵਰਤਾਰਾ ਸ਼ੁਰੂ ਹੋ ਗਿਆ। ਅਵਤਾਰ ਸਿੰਘ ਦੀਆਂ ਗੱਲਾਂ ਝੂਠੀਆਂ ਲੱਗਣ ਲੱਗ ਪਈਆਂ ਸਨ। ਅਵਤਾਰ ਸਿੰਘ ਇੱਕ ਸੁਲਝਿਆ ਹੋਇਆ ਬੰਦਾ ਸੀ। ਉਸਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਫਿਕਰ ਨਾ ਕਰਨ, ਉਹ ਅੱਜ ਰਾਤ ਆਪ ਇਸ ਝਾਂਜਰਾਂ ਵਾਲੀ ਦਾ ਪਤਾ ਕਰੇਗਾ।
ਇਸ ਤੋਂ ਬਾਅਦ ਗਲੀ ਦੇ ਲੋਕ ਆਪੋ ਆਪਣੇ ਘਰਾਂ ਵਿੱਚ ਚਲੇ ਗਏ। ਅਵਤਾਰ ਸਿੰਘ ਨੂੰ ਯਕੀਨ ਸੀ ਕਿ ਜ਼ਰੂਰ ਕੋਈ ਆਦਮੀ ਇਹਨਾਂ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ ਅਤੇ ਡਰਾ ਰਿਹਾ ਹੈ। ਪਰ ਸਵਾਲ ਇਹ ਪੈਦਾ ਹੁੰਦਾ ਸੀ ਕਿ ਕੋਈ ਅਜਿਹਾ ਕਿਉਂ ਕਰੇਗਾ? ਅਜਿਹਾ ਕਰਕੇ ਕਿਸ ਨੂੰ ਫਾਇਦਾ ਹੋ ਸਕਦਾ ਹੈ? ਅਵਤਾਰ ਸਿੰਘ ਇਹਨਾਂ ਸਾਰੇ ਪਹਿਲੂਆਂ ਤੇ ਸੋਚਦਾ ਰਿਹਾ। ਫਿਰ ਅਵਤਾਰ ਸਿੰਘ ਨੇ ਰਾਤ ਨੂੰ ਗਲੀ ਵਿੱਚ ਜਾ ਕੇ ਪਤਾ ਕਰਨ ਦਾ ਫੈਸਲਾ ਕਰ ਲਿਆ। ਅੱਧੀ ਰਾਤ ਨੂੰ ਉਹ ਗਲੀ ਵਿੱਚ ਪਹੁੰਚ ਗਿਆ। ਚਾਰੇ ਪਾਸੇ ਘੁੱਪ ਹਨੇਰਾ ਸੀ। ਗਲੀ ਦੇ ਨਾਲ ਖਾਲੀ ਜਗ੍ਹਾ ਵਿੱਚ ਪਈਆਂ ਵੱਡੀਆਂ-ਵੱਡੀਆਂ ਲੱਕੜਾਂ ਮਾਨੋ ਡਰਾ ਰਹੀਆਂ ਸਨ। ਦੂਰੋਂ-ਦੂਰੋਂ ਘਰਾਂ ਵਿੱਚੋਂ ਫਰਾਟੇ ਪੱਖੇ ਚੱਲਣ ਤੇ ਕੂਲਰ ਚੱਲਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਬਾਕੀ ਬਿਲਕੁਲ ਚੁੱਪ-ਚਾਂ ਸੀ। ਅਵਤਾਰ ਸਿੰਘ ਨੇ ਸੋਚਿਆ ਕਿ ਇਹਨਾਂ ਲੱਕੜਾਂ ਵਿੱਚ ਲੁੱਕ ਕੇ ਕੋਈ ਵੀ ਅਜਿਹੀ ਸ਼ਰਾਰਤ ਕਰ ਸਕਦਾ ਹੈ। ਉਸਨੇ ਦੋ ਤਿੰਨ ਗੇੜੇ ਗਲੀ ਵਿੱਚ ਲਾਏ, ਪਰ ਉਸਨੂੰ ਝਾਂਜਰਾਂ ਦੀ ਆਵਾਜ਼ ਸੁਣਾਈ ਨਾ ਦਿੱਤੀ। ਉਹ ਸਮਝ ਗਿਆ ਸੀ ਕਿ ਗਲੀ ਦੇ ਲੋਕਾਂ ਵਿੱਚੋਂ ਹੀ ਕੋਈ ਹੈ ਜੋ ਉਹਨਾਂ ਨੂੰ ਬੇਵਕੂਫ ਬਣਾ ਰਿਹਾ ਹੈ। ਅੱਜ ਰਾਤ ਨੂੰ ਮੇਰੇ ਵੱਲੋਂ ਗੇੜਾ ਮਾਰਨ ਦੀ ਗੱਲ ਸੁਣ ਕੇ ਉਸਨੇ ਅੱਜ ਸ਼ਰਾਰਤ ਨਹੀਂ ਕੀਤੀ। ਜਦੋਂ ਅਵਤਾਰ ਸਿੰਘ ਵਾਪਸ ਮੁੜਨ ਲੱਗਾ ਤਾਂ ਅਚਾਨਕ ਉਸਨੂੰ ਝਾਂਜਰਾਂ ਦੇ ਛਣਕਣ ਦੀ ਆਵਾਜ਼ ਸੁਣਾਈ ਦਿੱਤੀ। ਇੱਕ ਵਾਰ ਤਾਂ ਅਵਤਾਰ ਸਿੰਘ ਹੈਰਾਨ ਹੋ ਗਿਆ। ਫਿਰ ਉਸਨੇ ਆਪਣੇ ਕੰਨ ਚੁਕੰਨੇ ਕਰ ਲਏ ਤੇ ਜਿਹੜੇ ਪਾਸੇ ਤੋਂ ਆਵਾਜ਼ ਆਈ ਸੀ, ਉਸ ਪਾਸੇ ਵੱਲ ਚੱਲ ਪਿਆ। ਕਿਉਂਕਿ ਆਵਾਜ਼ ਇੱਕ ਵਾਰ ਆਉਣ ਤੋਂ ਬਾਅਦ ਬੰਦ ਹੋ ਗਈ ਸੀ, ਇਸ ਲਈ ਅਵਤਾਰ ਸਿੰਘ ਨੂੰ ਸਪਸ਼ਟ ਨਹੀਂ ਹੋ ਰਿਹਾ ਸੀ। ਫਿਰ ਅਚਾਨਕ ਦੁਬਾਰਾ ਆਵਾਜ਼ ਸੁਣਾਈ ਦਿੱਤੀ। ਅਵਤਾਰ ਸਿੰਘ ਆਵਾਜ਼ ਵਾਲੇ ਪਾਸੇ ਦੱਬੇ ਪੈਰੀਂ ਚੱਲਦਾ ਗਿਆ ਤੇ ਚੱਕੀ ਦੀ ਕੰਧ ਕੋਲ ਪਹੁੰਚ ਗਿਆ। ਉਸ ਨੂੰ ਲੱਗ ਰਿਹਾ ਸੀ ਕਿ ਆਵਾਜ਼ ਚੱਕੀ ਦੇ ਵਿਹੜੇ ਵਿੱਚੋਂ ਆ ਰਹੀ ਹੈ, ਪਰ ਚੱਕੀ ਦੀ ਕੰਧ 7 ਫੁੱਟ ਉੱਚੀ ਸੀ। ਅਵਤਾਰ ਸਿੰਘ ਕੰਧ ਨਾਲ ਪਏ ਇੱਕ ਖੁੰਡ ਉੱਪਰ ਚੜ੍ਹ ਗਿਆ ਤੇ ਕੰਧ ਉੱਪਰੋਂ ਦੀ ਚੱਕੀ ਦੇ ਵਿਹੜੇ ਵਿੱਚ ਵੇਖਣ ਦੀ ਕੋਸ਼ਿਸ਼ ਕਰਨ ਲੱਗਾ। ਚੱਕੀ ਦੇ ਵਿਹੜੇ ਅੰਦਰ ਪੂਰਾ ਹਨੇਰਾ ਸੀ। ਅਵਤਾਰ ਸਿੰਘ ਨੇ ਟਾਰਚ ਜਗਾ ਲਈ ਤੇ ਵਿਹੜੇ ਅੰਦਰ ਦੇਖਣ ਲੱਗ ਪਿਆ। ਟਾਰਚ ਦੀ ਰੋਸ਼ਨੀ ਵਿਹੜੇ ਵਿੱਚ ਬੰਨ੍ਹੀ ਖੋਤੀ ਤੇ ਪਈ ਤਾਂ ਖੋਤੀ ਨੇ ਆਪਣਾ ਸਿਰ ਹਿਲਾਇਆ ਤਾਂ ਉਸ ਦੇ ਗਲੇ ਵਿੱਚ ਪਾਇਆ ਘੁੰਗਰੂਆਂ ਵਾਲਾ ਪਟਾ ਛਣਕ ਪਿਆ। ਇਹ ਵੇਖ ਕੇ ਅਵਤਾਰ ਸਿੰਘ ਦਾ ਹਾਸਾ ਨਿਕਲ ਗਿਆ। ਝਾਂਜਰਾਂ ਵਾਲੀ ਦਾ ਭੇਤ ਖੁੱਲ੍ਹ ਚੁੱਕਾ ਸੀ। ਝਾਂਜਰਾਂ ਵਾਲੀ ਸਾਹਮਣੇ ਕਿੱਲੇ ਨਾਲ ਬੰਨ੍ਹੀ ਹੋਈ ਸੀ। ਸਾਰਾ ਦ੍ਰਿਸ਼ ਦੇਖ ਕੇ ਅਵਤਾਰ ਸਿੰਘ ਹੱਸਦਾ ਹੋਇਆ ਵਾਪਸ ਘਰ ਚਲਾ ਗਿਆ। ਅਗਲੀ ਸਵੇਰ ਅਵਤਾਰ ਸਿੰਘ ਬਸਤੀ ਵਿੱਚ ਆਇਆ ਤੇ ਗਲੀ ਦੇ ਲੋਕਾਂ ਨੂੰ ਦੱਸਿਆ ਕਿ ਉਸਨੇ ਝਾਂਜਰਾਂ ਵਾਲੀ ਨੂੰ ਫੜ ਲਿਆ ਹੈ। ਸਾਰੇ ਹੈਰਾਨ ਹੋ ਗਏ। ਸਾਰਿਆਂ ਵਿੱਚ ਇਹ ਜਾਣਨ ਦੀ ਤੀਵਰ ਇੱਛਾ ਜਾਗ ਪਈ ਕਿ ਝਾਂਜਰਾਂ ਵਾਲੀ ਕੌਣ ਹੈ। ਅਵਤਾਰ ਸਿੰਘ ਲੋਕਾਂ ਨੂੰ ਲੈ ਕੇ ਚੱਕੀ ਦੇ ਵਿਹੜੇ ਵਿੱਚ ਪਹੁੰਚ ਗਿਆ ਤੇ ਖੋਤੀ ਵੱਲ ਇਸ਼ਾਰਾ ਕਰਕੇ ਦੱਸਿਆ ਕਿ ਆਹ ਹੈ ਤੁਹਾਡੀ ਝਾਂਜਰਾਂ ਵਾਲੀ। ਸਾਰੇ ਹੈਰਾਨ ਹੋ ਗਏ, ਭਲਾ ਇਹ ਕਿਵੇਂ ਹੋ ਸਕਦਾ ਹੈ?
ਅਵਤਾਰ ਸਿੰਘ ਨੇ ਦੱਸਿਆ ਕਿ ਜਦੋਂ ਰਾਤ ਨੂੰ ਮੱਖੀਆਂ ਮੱਛਰ ਖੋਤੀ ਨੂੰ ਤੰਗ ਕਰਦੇ ਸਨ ਤਾਂ ਉਹ ਆਪਣਾ ਸਿਰ ਹਿਲਾ ਕੇ ਉਹਨਾਂ ਨੂੰ ਉਡਾਉਣ ਦੀ ਕੋਸ਼ਿਸ਼ ਕਰਦੀ ਸੀ, ਜਿਸ ਨਾਲ ਉਸਦੇ ਗਲੇ ਵਿੱਚ ਪਾਇਆ ਹੋਇਆ ਘੁੰਗਰੂਆਂ ਵਾਲਾ ਪਟਾ ਛਣਕ ਪੈਂਦਾ ਸੀ। ਇਹ ਸੁਣ ਕੇ ਸਾਰਿਆਂ ਦਾ ਹਾਸਾ ਛੁੱਟ ਗਿਆ ਤੇ ਅਵਤਾਰ ਸਿੰਘ ਦੀਆਂ ਤਾਰੀਫ਼ਾਂ ਕਰਦੇ ਹੋਏ ਘਰਾਂ ਨੂੰ ਚੱਲ ਪਏ। ਤੁਸੀਂ ਸੁਣੀ ਕਹਾਣੀ ਝਾਂਜਰਾਂ ਵਾਲੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ। ਜੇ ਕਹਾਣੀ ਤੁਹਾਨੂੰ ਵਧੀਆ ਲੱਗੀ ਤੇ ਕਹਾਣੀ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।